ਹਾਂਜੀ ਦੋਸਤੋ, ਮੇਰੇ ਨਾਲ ਦੇ ਬੈਗ ਜਮ੍ਹਾਂ ਕਰਾਉਣ ਜਾ ਰਹੇ ਨੇ। ਭੀੜ ਜ਼ਿਆਦਾ ਆ, ਬੈਗ ਜਮ੍ਹਾਂ ਹੋਊ ਪਤਾ ਨਾ ਹੋਊਗਾ, ਹਾਲੇ ਜਾ ਰਹੇ ਨੇ। ਦੇਖਦੇ ਹਾਂ ਗੋਬਿੰਦ ਘਾਟ 'ਤੇ ਅਸੀਂ ਅੱਜ ਉਹ ਗੋਬਿੰਦ ਘਾਟ ਤੋਂ ਬਾਅਦ ਅਸੀਂ ਗੋਬਿੰਦ ਧਾਮ ਨੂੰ ਜਾਵਾਂਗੇ ਬੈਗ ਜਮ੍ਹਾਂ ਕਰਾ ਕੇ। ਬੈਗ ਆਪਦੇ ਜਮ੍ਹਾਂ ਕਰਾ ਕੇ ਜਾਇਆ ਕਰੋ, ਘੱਟ ਵਜ਼ਨ ਲੈ ਕੇ ਜਾਓ ਉੱਪਰ, ਜਿਹਦੇ ਕਰਕੇ ਵੀ ਤੁਹਾਨੂੰ ਤਕਲੀਫ ਨਾ ਹੋਵੇ ਉੱਪਰ ਚੜ੍ਹਾਈ ਚੜ੍ਹਨ 'ਚ, ਕਿਉਂਕਿ ਚੜ੍ਹਾਈ ਉਤਰਾਈ ਵੀ ਆਉਂਦੀ ਹੈ ਅਤੇ ਚੜ੍ਹਾਈ ਵੀ ਆਉਂਦੀ ਆ। ਜੇ ਜ਼ਿਆਦਾ ਵਜ਼ਨ ਹੋਊਗਾ ਤਾਂ ਨਹੀਂ ਚੜ੍ਹਿਆ।
ਹਾਂਜੀ ਦੋਸਤ ਸੰਗਤੋ, ਅਸੀਂ ਅੱਜ ਗੋਬਿੰਦ ਘਾਟ ਤੇ ਪਹੁੰਚ ਗਏ ਸੀ। ਰਾਤ ਥੋੜ੍ਹਾ ਮੌਸਮ ਤੇ ਥੱਕਣ ਕਾਰਨ ਯਾਰ ਵੀਡੀਓ ਜ਼ਿਆਦਾ ਬਣੀ ਨਹੀਂ। ਬਾਕੀ ਤੁਹਾਨੂੰ ਥੋੜ੍ਹਾ ਜਿਹੜਾ ਰਾਤੀ ਜਿਹੜਾ ਆਉਂਦਾ, ਮਤਲਬ ਕਿ ਆਉਣ ਜਾਣ ਦਾ ਮਾਹੌਲ ਦਿਖਾ ਦਾਂਗੇ ਰਸਤੇ 'ਚ ਵੀ ਕਿੱਦਾਂ ਦਾ ਸਫ਼ਰ ਹੋਣ ਵਾਲਾ ਹੈਗਾ ਤੇ ਕਿੱਦਾਂ ਦਾ ਉਹਦੇ ਵਿੱਚ ਮਾਹੌਲ ਬਣਨ ਵਾਲਾ। ਥੋੜ੍ਹਾ ਇਕੱਠ ਜ਼ਿਆਦਾ ਹੈਗਾ ਐਤਕੀ। ਇਸ ਵਾਰ ਪਤਾ ਨਹੀਂ ਇਸ ਵਾਰ ਹੈਗਾ, ਰੱਬ ਜਾਣੇ, ਹਰ ਵਾਰ ਹੁੰਦਾ, ਪਰ ਮੈਂ ਤਾਂ ਇਸ ਵਾਰ ਕਹਿ ਰਿਹਾ ਕਿਉਂਕਿ ਜਦੋਂ ਜਿੰਨੇ ਵਾਰੀ ਮੈਂ ਉਸ ਵਾਰ ਤਾਂ ਘੱਟ ਹੁੰਦਾ ਸੀ, ਇਸ ਵਾਰ ਜ਼ਿਆਦਾ ਥੋੜ੍ਹਾ। ਬਲੌਗ ਦੇ ਐਂਡ ਤੱਕ ਬਣੇ ਰਹੋ। ਇਸ ਤੋਂ ਹੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੋਂ ਤੱਕ ਦਾ ਸਫ਼ਰ ਦੇਖੋ। ਹਾਂਜੀ ਦੋਸਤੋ, ਤੁਹਾਨੂੰ ਉਹ ਪੁਲ ਦਿਖ ਰਿਹਾ ਨਾ, ਪੁਲ ਪਾਰ ਕਰਨ ਤੋਂ ਬਾਅਦ ਉਹ ਸਾਹਮਣੇ ਯਾਤਰੀ ਜਾ ਰਹੇ ਨੇ ਨਾ, ਉੱਥੋਂ ਹੀ ਚੜ੍ਹਾਈ ਸਟਾਰਟ ਹੋ ਜਾਂਦੀ ਹੈਗੀ ਤੇ ਇੱਥੋਂ ਗੱਡੀਆਂ ਵੀ ਜਾਂਦੀਆਂ ਨੇ। ਠੀਕ ਹੈ ਬਾਈ ਜੀ, ਕਈਆਂ ਨੂੰ ਗੱਡੀ ਕੱਢ ਲੈ ਕੇ ਆ ਜਾਂਦਾ, 3 ਕਿਲੋਮੀਟਰ ਦਾ ਸਫ਼ਰ, 3 ਕਿਲੋਮੀਟਰ ਦੂਰ ਦੀ ਤਿਆਰ ਕਰ ਸਕਦਾ। ਉਹ ਤੋਂ ਬਾਅਦ ਪੈਦਲ ਯਾਤਰਾ ਹੋ ਜਾਂਦੀ ਹੈਗੀ। ਬਾਕੀ ਸਾਰੇ ਦਿਨ ਵਿੱਚ ਹੋ ਜਾਂਦਾ, ਤੁਹਾਨੂੰ ਪਤਾ। ਬਾਕੀ ਜਿਹੇ ਤੁਸੀਂ ਤੁਰੋਗੇ, ਕਦਮ ਚੱਲੋਗੇ, ਉਸ ਹਿਸਾਬ ਨਾਲ ਮਤਲਬ ਕਿ ਤੁਸੀਂ ਪਹੁੰਚ ਜਾਓਗੇ। ਪਹਿਲਾਂ ਹੀ ਪਹੁੰਚ ਸਕਦੇ ਹੋ ਤੇ ਸ਼ਾਮ ਵੀ ਹੋ ਸਕਦੀ ਹੈ। ਊਂ ਇੰਨਾ ਕੁ ਵੀ 8 ਘੰਟੇ ਲੱਗਣਗੇ ਹੀ ਲੱਗਣਗੇ। ਇਹ ਪਾਰਕਿੰਗ ਦਾ ਥੋੜ੍ਹੀ ਜਗ੍ਹਾ ਗੀ। ਇੱਥੋਂ ਅਸੀਂ ਹੇਮਕੁੰਡ ਘਾਟ ਤੋਂ ਸਿੱਧਾ ਗੋਬਿੰਦ ਧਾਮ ਨੂੰ ਜਾ ਰਹੇ ਹਾਂਗੇ। ਬਾਕੀ ਤੁਹਾਨੂੰ ਦਿਖਾਉਂਦੇ ਆ ਹੌਲੀ ਹੌਲੀ ਵਿਊ ਦੇਖੋ ਤਾਂ। ਇਹ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ, ਅੱਜ ਦਾ ਵਿਊ ਇਹ ਦੀਂਹਦਾ ਬਾਈ ਜੀ, ਦੇਖ ਲਿਓ, ਪੂਰਾ ਸਿਰਾ ਵਿਊ ਹੈ ਨਾ ਦੇਖਣ ਨੂੰ ਵੀ। ਬ੍ਰਿਜ ਤੋਂ ਸਟਾਰਟ ਹੁੰਦੀ ਹੈ ਚੜ੍ਹਾਈ। ਤੁਹਾਨੂੰ ਗੋਬਿੰਦ ਘਾਟ ਦਾ ਮਤਲਬ ਕਿ ਇੱਥੋਂ ਦਿਖਾ ਦਿੰਦੇ ਹੈਗੇ। ਇੱਥੋਂ ਤੁਸੀਂ ਦੇਖ ਹੀ ਰਹੇ ਹੋ ਨਾ, ਇੱਥੋਂ ਸਟਾਰਟ ਹੁੰਦੀ ਹੈ ਚੜ੍ਹਾਈ। ਪਾਣੀ ਦਾ ਬਹਾਵ ਦੇਖੋ ਤੇ ਉਹ ਰਹਿ ਗਿਆ ਗੋਬਿੰਦ ਘਾਟ ਸਾਹਿਬ ਦਾ ਗੁਰਦੁਆਰਾ। ਨਵੀਂ ਬਿਲਡਿੰਗ ਬਣ ਰਹੀ ਹੈਗੀ, ਇੱਥੋਂ ਦੀ ਆ ਜਾਂਦੇ ਨੇ, ਉੱਧਰ ਘੁੰਮ ਕੇ ਆਉਣ ਦੀ ਲੋੜ ਨਹੀਂ ਹੈਗੀ, ਇੱਧਰ ਦੀ ਵਿੱਚ ਦੀ ਆ ਜਾਓ ਗੁਰਦੁਆਰੇ ਸਾਹਿਬ ਦੇ ਨਾਲ ਦੀ। ਦੇ ਬਾਈ, ਤੇ ਆਹ ਦੇਖੋ, ਉਹ ਸਾਹਮਣੇ ਗੋਬਿੰਦ ਘਾਟ ਦਾ ਗੁਰਦੁਆਰਾ। ਗੋਬਿੰਦ ਘਾਟ, ਗੋਬਿੰਦ ਘਾਟ ਦਾ ਉਹ ਗੁਰਦੁਆਰਾ ਸਾਹਮਣੇ ਹੈਗਾ ਤੇ ਉਹ ਹਾਲ ਆ ਜਿੱਥੇ ਬੰਦੇ ਨੇ ਵਿਸ਼ਰਾਮ ਕਰਨਾ ਹੋਵੇ ਤੇ ਰਾਤ ਕੱਟਣੀ ਹੋਵੇ, ਇਦਾਂ ਦਾ ਮਾਹੌਲ ਆ। ਦੇਖੋ, ਬਾਕੀ ਤੁਸੀਂ ਆਹ ਦੇਖੋ, ਪਾਣੀ ਦਾ ਬਹਾਵ ਦੇਖੋ ਤੇ ਸਾਹਮਣੇ ਦੇਖੋ ਉੱਪਰ। ਪਹਿਲਾਂ ਇੱਥੋਂ ਸਿਰਫ ਪੈਦਲ ਜਾਂਦੇ ਤੇ ਹੁਣ ਇੱਥੋਂ ਗੱਡੀ ਲੰਘਣ ਜਾਣ ਲੱਗ ਗਈ, ਸੜਕਾਂ ਬਣ ਰਹੀਆਂ ਨੇ। 3 ਕਿਲੋਮੀਟਰ ਦੂਰ ਦਾ ਸਫ਼ਰ ਹੁਣ ਗੱਡੀਆਂ ਰਾਹੀਂ ਤੈਅ ਕੀਤਾ ਜਾਂਦਾ।
ਹਾਂਜੀ ਦੋਸਤੋ, ਆਹ ਗੱਡੀ ਵਿੱਚ ਬਹਿ ਕੇ ਆਇਆ ਸੀ, 50 ਰੁਪਏ ਕਿਰਾਇਆ ਹੈਗਾ। ਇਹ ਗੋਬਿੰਦ ਘਾਟ ਤੋਂ ਮਤਲਬ ਕਿ ਉੱਪਰ ਦਾ 3 ਕਿਲੋਮੀਟਰ ਤੇ 5 ਕਿਲੋਮੀਟਰ ਦਾ ਸਫ਼ਰ ਕਹਿੰਦੇ ਨੇ ਇਹ 50 ਰੁਪਏ ਦੇ ਵਿੱਚ। ਤੇ ਤੁਹਾਡਾ ਜਿਹੜਾ ਮਤਲਬ ਅੱਧਾ ਸਾ ਟਾਈਮ ਆ ਉਹ ਬਚ ਜਾਊਗਾ। ਉਸ ਤੋਂ ਬਾਅਦ ਤੁਸੀਂ ਇੱਥੋਂ ਜੇ ਤੁਹਾਡੇ ਕੋਲੇ ਸਾਧਨ ਆ ਤਾਂ ਇੱਥੇ ਖੜ੍ਹਾ ਜਾਓਗੇ ਤੇ ਅੱਗੇ ਤੁਰ ਕੇ ਪੈਦਲ ਯਾਤਰਾ ਸਟਾਰਟ ਕਰ ਦੇਣੀ ਹੈ। ਸਿਰਫ 50 ਰੁਪਏ ਗੱਡੀ ਵਾਲੇ ਨੇ ਲੈਤੇ ਨੇ, ਕੋਈ ਜ਼ਿਆਦਾ ਨਹੀਂ ਹੈਗੇ, ਪਰ ਤੁਹਾਡਾ ਟਾਈਮ ਦੀ ਐਂ ਲਾ ਲਓ 2-2.5 ਘੰਟਿਆਂ ਦਾ ਤੁਹਾਡਾ ਟਾਈਮ ਦੀ ਬਚਤ ਹੋ ਜਾਂਦੀ ਹੈ ਇਹਦੇ ਨਾਲ। ਜੀ ਦੋਸਤੋ, ਜੋ ਰਜਿਸਟ੍ਰੇਸ਼ਨ ਆਪਣਾ ਕਾਰਡ ਹੁੰਦਾ ਨਾ, ਉਹ ਇੱਥੇ ਚੈੱਕ ਕਰਦੇ ਨੇ ਤੇ ਤੁਸੀਂ ਇੱਥੋਂ ਜ਼ਰੂਰ ਚੈੱਕ ਕਰਵਾ ਕੇ ਜਾਓ ਇੱਕ ਵਾਰੀ। ਜੇ ਪਿੰਡੋਂ ਤੁਸੀਂ ਆ ਰਹੇ ਹੋ ਤਾਂ ਤੁਸੀਂ ਆਪਦਾ ਇੱਕ ਵਾਰੀ ਚੈੱਕ ਰਜਿਸਟ੍ਰੇਸ਼ਨ ਕਾਰਡ ਜ਼ਰੂਰ ਬਣਾ ਕੇ ਲਿਆਓ। ਮੈਥੋਂ ਬੋਲਿਆ ਜਿਹਾ ਨਹੀਂ ਜਾਂਦਾ ਇਹ ਚੀਜ਼, ਬਸ ਤੁਸੀਂ ਆਪ ਗੌਰ ਨਾਲ ਬਣਾ ਕੇ ਲਿਆਓ, ਠੀਕ ਹੈ ਜੀ। ਹਾਂਜੀ ਦੋਸਤੋ, ਜੇਕਰ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਤਾਂ ਤੁਸੀਂ ਘੋੜਾ ਵੀ ਲੈ ਸਕਦੇ ਹੋ, ਖੱਚਰ। ਇਹਨਾਂ ਦੇ ਅਲੱਗ-ਅਲੱਗ ਰੇਟ ਹੁੰਦੇ ਨੇ, ਜਿਹੇ ਵਜ਼ਨ ਦੇ ਹਿਸਾਬ ਨਾਲ ਇਹ ਖੱਚਰ ਜਿਹੜਾ ਤੁਸੀਂ ਲਿਆ ਸਕਦੇ ਹੋ। ਇੱਥੇ ਤੁਹਾਨੂੰ ਮਿਲ ਜੂਗਾ ਆਉਣ ਸਾਰ ਹੀ। ਬਾਕੀ ਜੇ ਤੁਸੀਂ ਪੈਦਲ ਨਾ ਪੈਦਲ ਜਾ ਸਕਦੇ ਹੋ। ਠੀਕ ਹੈ ਸੰਗਤੋ, ਅੱਗੇ ਦਿਖਾਉਣਾ। ਹਾਂਜੀ ਦੋਸਤੋ, ਇਦਾਂ ਸਫ਼ਰ ਵੀ ਹੋ ਜਾਂਦਾ ਜੇਕਰ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ। ਘੋੜਿਆਂ ਉੱਤੇ ਬੱਚੇ ਵੀ ਹੁੰਦੇ ਨੇ ਛੋਟੇ ਛੋਟੇ ਤੇ ਮਾਹੌਲ ਬੜਾ ਸੋਹਣਾ ਹੈਗਾ। ਇਹ ਸਫ਼ਰ ਵਾਲੇ ਦੇਖੋ, ਉਹਦੇ ਨਾਲ ਛੋਟਾ ਜਿਹਾ ਬੱਚਾ ਹੈਗਾ ਇੱਕ। ਪਹੁੰਚੋ ਬਾਈ ਵੱਧ ਤੋਂ ਵੱਧ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ। ਬਹੁਤ ਵਧੀਆ ਤੇ ਘੈਂਟ ਮਾਹੌਲ ਹੈਗਾ। ਇਹੋ ਜਿਹਾ ਮਾਹੌਲ ਤੁਹਾਨੂੰ ਕਦੇ ਜ਼ਿੰਦਗੀ 'ਚ ਕਿਤੇ ਨਹੀਂ ਮਿਲਣਾ, ਜਿਹੋ ਜਿਹਾ ਤੁਹਾਨੂੰ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਮਿਲਣਾ। ਘੋੜਸਵਾਰੀ ਵੀ ਮਿਲੂਗੀ ਤੁਹਾਨੂੰ ਤੇ ਰਸਤਾ ਬਹੁਤ ਘੈਂਟ ਹੈਗਾ, ਪੂਰਾ ਸਿਰਾ ਰਸਤਾ ਹੈਗਾ। ਉਹ ਦੇਖੋ ਬਾਈ, ਨਾਲ ਉਹ ਜਿਹੜਾ ਗੰਗੋਤਰੀ ਨਦੀ ਹੈਗੀ, ਉਹ ਨਾਲ ਰਹਿੰਦੀ ਹੈਗੀ। ਤੇ ਉੱਪਰਲਾ ਵਿਊ ਚੈੱਕ ਕਰੋ, ਉੱਪਰਲਾ ਵਿਊ ਵੀ ਪੂਰਾ ਸਿਰਾ ਹੈਗਾ ਤੇ ਵਧੀਆ ਘੈਂਟ ਗੱਲਬਾਤ ਆ ਗਿਆ। ਮੇਰੇ ਨਾਲ ਮੇਰਾ ਯਾਰ, ਕੀ ਕਹਿੰਦੇ ਨੇ ਉਹਨੂੰ ਆਪਣਾ ਬੱਬੂ, ਬੱਬੂ ਦੇ ਨਾਲ ਮੈਂ ਆ ਤੇ ਸਾਡੇ ਤਿੰਨ ਬੰਦੇ ਪਿੱਛੇ ਰਹਿ ਗਏ ਤੇ ਆਹ ਦੋ ਬੰਦੇ ਸਾਡੇ ਨਾਲ ਵਾਲੇ ਨੇ। ਤੇ ਵਧੀਆ ਮਾਹੌਲ ਹੈਗਾ ਤੇ ਵਧੀਆ ਸਫ਼ਰ ਕਰਨ ਦਾ ਨਜ਼ਾਰਾ ਆਉਂਦਾ। ਇਹੋ ਜਿਹਾ ਸਫ਼ਰ ਕਿਤੇ ਨਹੀਂ ਹੋਣਾ, ਜਿਹੋ ਜਿਹਾ ਸਫ਼ਰ ਸ੍ਰੀ ਗੋਬਿੰਦ ਸਾਹਿਬ। ਸੰਗਤੋ, ਆਹ ਦੇਖੋ ਬਾਈ, ਇੱਥੋਂ ਦੀ ਥੋੜੀ ਆਹ ਇਹਨੂੰ ਗੰਗੋਤਰੀ ਨਦੀ ਕਹਿੰਦੇ ਨੇ ਇਹਨੂੰ। ਬੱਚੇ ਵੀ ਆਉਂਦੇ ਨੇ ਬਈ ਇੱਥੇ, ਛੋਟੇ ਛੋਟੇ ਬੱਚੇ ਸਫ਼ਰ ਕਰ ਰਹੇ ਨੇ। ਪਰ ਇੱਕ ਗੱਲ ਐ ਵੀ ਹੈਗੀ, ਸਾਫ਼ ਹੈ ਇੱਧਰ, ਮਤਲਬ ਕਿ ਵਧੀਆ ਹੈਗਾ, ਤੁਰਨਾ ਵਧੀਆ, ਬਹੁਤ ਆਸਾਨ ਹੈਗਾ, ਔਖਾਈ ਵਾਲੀ ਕੋਈ ਬਾਤ ਨਹੀਂ। ਇਦਾਂ ਦੀ ਚੜ੍ਹਾਈ ਵੀ ਆ ਜਾਂਦੀ ਹੈ ਇੱਕਦਮ, ਫਿਰ ਬਾਅਦ ਚੋਂ ਪਹਿਲਾਂ ਥੱਲੇ ਨੂੰ, ਫਿਰ ਉੱਪਰ ਨੂੰ, ਫਿਰ ਥੱਲੇ ਨੂੰ, ਫਿਰ ਉੱਪਰ ਨੂੰ। ਬੱਚੇ ਵੀ ਆਉਂਦੇ ਨੇ, ਕਈ ਵਾਰ ਐ ਸੋਚਦੇ ਵੀ ਸਾਤੋਂ ਚੜ੍ਹਿਆ ਨਹੀਂ ਜਾਣਾ, ਬੱਚੇ ਵੀ ਆਉਂਦੇ ਨੇ ਤੇ ਖੱਚਰ ਵੀ ਹੈਗੇ ਨੇ, ਜੇ ਖੱਚਰਾਂ 'ਚ ਬੈਠਣਾ, ਖੱਚਰ ਦੇ ਵੀ ਸਭ ਕੁਛ ਆ, ਬੱਚਾ ਸਾਰਾ ਕੁਛ ਆਉਂਦੇ ਨੇ। ਪਹੁੰਚੋ ਸ੍ਰੀ ਹੇਮਕੁੰਟ ਸਾਹਿਬ, ਪੂਰਾ ਘੈਂਟ ਮਾਹੌਲ ਆ, ਪੂਰੀ ਸੋਹਣਾ ਹੈ। ਇਸ ਤੋਂ ਵੱਧ ਤੋਂ ਕਿਤੇ ਨਹੀਂ ਸੋਹਣਾ ਹੋਣਾ ਜਿੰਨਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆਨੰਦ ਆਉਂਦਾ। ਚੈੱਕ ਕਰੋ, ਚੜ੍ਹਾਈ ਉਤਰਾਈ, ਚੜ੍ਹਾਈ ਉਤਰਾਈ, ਚੜ੍ਹਾਈ ਉਤਰਾਈ, ਬੰਦੇ ਨੂੰ ਜਮੀ ਨਹੀਂ ਮਹਿਸੂਸ ਹੁੰਦਾ, ਨਾ ਜ਼ੋਰ ਲੱਗੇ। ਮੇਨ ਗੱਲ ਗਰੀਨਰੀ ਦੇਖੋ ਤੇ ਮਗਰ ਆ ਰਹੇ ਨੇ ਰੱਥ ਆ ਰਹੇ ਨੇ ਮਗਰ ਦੇਖੋ ਬਾਈ, ਜਿਹੜੇ ਬੰਦੇ ਤੋਂ ਤੁਰਿਆ ਨਹੀਂ ਜਾਂਦਾ ਉਹ ਇਹਨਾਂ ਰੱਥਾਂ ਤੇ ਆ ਸਕਦਾ। ਗਰੀਨਰੀ ਚੈੱਕ ਕਰੋ, ਮੇਨ ਗੱਲ ਤਾਂ ਗਰੀਨਰੀ ਆ ਬਾਈ ਜੀ। ਬਹੁਤ ਸਾਫ ਸੁਥਰੀ ਆਕਸੀਜਨ ਆ ਐਂਡ ਤਾਜ਼ੀ ਆ। ਛੋਟੇ ਛੋਟੇ ਬੱਚੇ ਪਹੁੰਚ ਰਹੇ ਨੇ ਬਾਈ, ਤੁਸੀਂ ਵੀ ਪਹੁੰਚੋ ਸ਼੍ਰੀ ਹੇਮਕੁੰਟ ਦੀ ਸਾਹਿਬ ਦੀ ਯਾਤਰਾ ਤੇ। ਸਭ ਤੋਂ ਵੱਧ ਆਨੰਦ ਆਉਂਦਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜੀ ਬਾਈ। ਮਤਲਬ ਕਿ ਕਹਿੰਦੇ ਨੇ ਖੁਰਾਕ ਦਿੰਦੇ ਨੇ ਬਾਈ ਬਾਬੇ ਇੱਧਰ ਰਾਹ 'ਚ। ਹਰੇਕ ਇਨਸਾਨ ਜਿਨ੍ਹਾਂ ਕੋਲ ਟੌਫੀਆਂ, ਟੌਫੀ ਦਿੰਦਾ ਤਾਕਤ ਵਾਸਤੇ। ਇਸ ਬਾਈ ਕੋਲ ਛੋਲੇ ਨੇ, ਭਰਾ ਕੋਲੇ, ਇਹ ਛੋਲੇ ਵੰਡਦਾ ਗਾ। ਮਤਲਬ ਵੀ ਹਰ ਯਾਤਰਾ ਦੇ ਵਿੱਚ ਕੋਈ ਬਦਾਮ, ਕੋਈ ਟੌਫੀਆਂ, ਕੋਈ ਫਰੂਟੀਆਂ, ਜਿਨ੍ਹਾਂ ਕੋਲੇ ਜਿੰਨਾ ਵੀ ਲੰਗਰ ਦਾ ਪ੍ਰਬੰਧ ਹੁੰਦਾ ਓਨਾ ਲਾ ਦਿੰਦੇ ਨੇ, ਕਿਉਂਕਿ ਚੱਲ ਜਾਣਾ ਔਖਾ ਗਾ। ਮਤਲਬ ਕਿ ਸਾਨੂੰ ਰਸਤੇ ਵਿੱਚ ਤੁਹਾਡੀ ਆਕਸੀਜਨ ਉਹਦੇ ਵਾਸਤੇ, ਤਾਕਤ ਵਾਸਤੇ ਕੁਛ ਨਾ ਕੁਛ ਮਿਲੀ ਜਾਊਗਾ ਖਾਣ ਨੂੰ। ਜੇ ਕੁਛ ਨੂੰ ਤੇਹ ਮਿਲਦੀ ਹੈ, ਪਿਆਸ ਲੱਗਦੀ ਹੈ, ਕੁਛ ਵੀ ਲੱਗਦੀ ਆ, ਤੁਹਾਨੂੰ ਰਸਤੇ 'ਚ ਪਾਣੀ ਮਿਲੂਗਾ, ਜਿਸ ਮਰਜ਼ੀ ਭਰਾ ਤੋਂ ਲੈ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਇੱਥੇ ਦੋ ਰਸਤੇ ਨੇ, ਇੱਧਰ ਦੀ ਚੜ੍ਹਾਈ ਮਿਲਦੀ ਹੈ ਤੁਹਾਨੂੰ, ਇੱਧਰ ਦੀ ਉਤਰਾਈ। ਤੁਹਾਨੂੰ ਜਿਹੜਾ ਨਾ ਬੱਚੇ ਨੇ ਉਹ ਇੱਧਰ ਦੀ ਜਾਣ 'ਚ ਫਾਇਦਾ, ਜਿਨ੍ਹਾਂ ਵਿੱਚ ਜੋਸ਼ ਆ ਉਹ ਇੱਧਰ ਦੀ ਜਾ ਸਕਦੇ ਨੇ। ਜਾਣਾ ਇੱਕ ਥਾਂ ਹੀ ਆ, ਬਾਟ ਵੀ ਉਨੀ ਪੈਣੀ ਆ, ਇੱਧਰ ਦੀ ਉਤਰਾਈ ਪੈਂਦੀ ਆ, ਇੱਧਰ ਦੀ ਚੜ੍ਹਾਈ ਪੈਂਦੀ ਆ। ਇੱਧਰ ਦੀ ਪੌੜੀਆਂ ਕਿੱਧਰ ਦੀ ਪੈਂਦੀਆਂ ਨੇ? ਇੱਧਰ ਪੌੜੀਆਂ ਨਹੀਂ, ਇੱਧਰ ਉਤਰਾਈ ਹੈ। ਠੀਕ। ਹਾਂਜੀ ਦੋਸਤੋ, ਬਹੁਤ ਖੁਸ਼ੀ ਦੀ ਗੱਲ ਹੋਈ ਹੈ ਮੇਰੇ ਲਈ, ਕਿਉਂਕਿ ਮੇਰੇ ਪਿੰਡ ਦੇ ਭਰਾ ਮੈਨੂੰ ਮਿਲ ਗਏ। ਇਹ ਆਏ ਨੇ ਮੋਟਰਸਾਈਕਲਾਂ ਤੇ, ਇਹਨਾਂ ਦੀ ਯਾਤਰਾ ਹੋਈ ਸਫਲ। ਹੁਣ ਇਹ ਤੋਂ ਬਾਅਦ ਮੈਂ ਰਹਿ ਗਿਆ ਸੀ, ਮੈਂ ਆਇਆ ਇਕੱਲਾ, ਮੇਰਾ ਸਫ਼ਰ ਹੋਇਆ ਬੱਸ ਤੇ, ਟ੍ਰੇਨ ਤੇ। ਤੇ ਬਾਕੀ ਤੁਸੀਂ ਦੱਸੋ ਜੀ, ਕਿਵੇਂ ਰਿਹਾ ਤੁਹਾਡਾ ਸਫ਼ਰ?
ਬਹੁਤ ਵਧੀਆ ਰਿਹਾ ਸਫ਼ਰ।
ਪੂਰਾ ਨਜ਼ਾਰਾ ਆਏਗਾ? ਉੱਤੇ ਮੌਸਮ ਕਿਵੇਂ ਅੱਜ?
ਪੂਰਾ ਵਧੀਆ ਬਾਈ, ਚਿੱਲ ਮੌਸਮ ਆ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਸੰਗਤਾਂ ਨੇ ਇਸ਼ਨਾਨ ਪਾਣੀ ਕੀਤਾ। ਪਰ ਸਾਡਾ ਥੋੜਾ ਜਿਹਾ ਇੱਕ ਬੰਦੇ ਦਾ ਹੋ ਗਿਆ ਚੱਲ।
ਕੀ ਹੋ ਗਿਆ?
ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਵੇਂ ਹੋ ਗਿਆ।
ਕਿਉਂ ਬਾਈ?
ਇਹ ਬਾਈ ਦੇ ਕੱਪੜੇ ਥੋੜਾ ਜਿਹਾ ਸਾਡਾ ਉਹ ਹੋ ਗਿਆ, ਚੱਲ ਪਰਮਾਤਮਾ ਜਿਵੇਂ ਮਰਜ਼ੀ, ਸਾਡਾ ਵਧੀਆ ਨਿਬੜਿਆ। ਵਧੀਆ ਹੀ ਦਰਸ਼ਨ ਕਰਕੇ, ਅਰਦਾਸ, ਮੱਥਾ ਟੇਕ ਕੇ, ਦੇਗ ਖਾ ਕੇ ਫੇਰ ਆਏ ਆ।
ਸਭ ਤੋਂ ਵੱਧ ਖੁਸ਼ੀ ਹੋਈ ਆ ਮੈਨੂੰ ਬਈ ਮੇਰੇ ਪਿੰਡ ਦੇ ਮਿਲੇ ਨੇ, ਕਿਉਂਕਿ ਉਹ ਕਹਿੰਦੇ ਨੇ ਨਾ ਪਿੰਡ ਦੇ ਤਾਂ ਬੰਦੇ ਬਹੁਤ ਹੁੰਦੇ ਨੇ, ਕੁੱਤਾ ਵੀ ਨਹੀਂ ਮਾਣ ਹੁੰਦਾ, ਪਰ ਮੈਂ ਕਹਿ ਨਹੀਂ ਸਕਦਾ, ਮੇਰੇ ਯਾਰ ਦੋਸਤ ਨੇ ਇਹ, ਮੇਰੇ ਨਾਲ ਰਹਿੰਦੇ ਨੇ ਇਕੱਠੇ, ਪਰ ਮੈਂ ਇਹਨਾਂ ਨਾਲ ਆਉਣਾ ਚਾਹੁੰਦਾ ਸੀ, ਇਹ ਥੋੜਾ ਪਹਿਲਾਂ ਆ ਗਏ, ਮੈਂ ਆਇਆ ਬਾਅਦ ਚੋਂ, ਮੈਂ ਇਕੱਲਾ ਆਇਆ ਗਾ, ਇਹ ਇਕੱਠੇ ਆਏ ਨੇ। ਆਉਣਾ ਤਾਂ ਮੈਂ ਇਹਨਾਂ ਨਾਲ ਹੀ ਸੀ। ਰੱਬ ਕਰੇ ਇਹਨਾਂ ਦੀ ਯਾਤਰਾ ਸਫਲ ਹੋਵੇ। ਤੇ ਬਾਕੀ ਮਿਲਦੇ ਆ ਮਾਨਾ ਪਿੰਡ ਜਾ ਕੇ, ਮੈਂ ਮੱਥਾ ਟੇਕ ਕੇ ਆਉਣਾ ਤੇ ਬਾਈ ਵਾਪਸੀ ਕਰ ਰਹੇ ਨੇ। ਜਾ ਕੇ ਮਾਨਾ ਪਿੰਡ ਚ ਮਿਲਣਾ ਚੱਲਾਂਗੇ।
ਚੱਲਾਂਗੇ ਮਾਨਾ।
ਪਿੰਡ ਚੱਲਾਂਗੇ।
ਠੀਕ ਹੈ।
ਜਾ ਕੇ ਆਵਾਂਗੇ ਚਾਈਨਾ ਦੇ ਕੋਲ।
ਬਦਰੀਨਾਥ ਚੱਲਾਂਗੇ ਹੁਣ, ਬਦਰੀਨਾਥ ਤੋਂ ਸਾਰਾ।
ਸਾਰੇ ਧਾਮ ਘੁੰਮ ਕੇ ਆਵਾਂਗੇ ਬਾਈ।
ਓਕੇ ਬਾਈ ਜੀ, ਗੰਗੋਤਰੀ।
ਪੰਜਾਬ ਦੀ ਗਰਮੀ ਇੱਥੇ ਹੀ ਕੱਢਾਂਗੇ ਬਾਈ।
ਇੱਥੇ ਸ਼ੂ ਸ਼ੈ। ਦੋਸਤੋ, ਤੁਸੀਂ ਪਹਿਲਾਂ ਆਵਾਜ਼ ਦੇਖੋ ਇਸ ਪਾਣੀ ਦੀ। ਤੁਸੀਂ ਐਂ ਸੋਚ ਕੇ ਦੇਖੋ ਵੀ ਇਹ ਕਿੰਨਾ ਤੇਜ਼ ਹੋਊਗਾ, ਜਿਹੜੀ ਇੰਨੀ ਤੇਜ਼ ਆਵਾਜ਼ ਆ ਰਹੀ ਹੈ ਇਸ ਦੀ ਪਾਣੀ ਦੀ ਨਾ। ਤੇ ਪਿੱਛੇ ਦਾ ਮਾਹੌਲ ਵੀ ਦੇਖ ਲਓ ਤੇ ਹੁਣ ਤੁਸੀਂ ਉਧਰਲਾ ਮਾਹੌਲ ਵੀ ਦੇਖ ਲਓ ਬਾਈ। ਪੂਰਾ ਸਿਰਾ ਕੰਮ ਆ ਗਿਆ, ਐਨ ਘੈਂਟ ਗੱਲਬਾਤ ਆ ਗਈ। ਇਹੋ ਜਿਹਾ ਤੁਹਾਨੂੰ ਕਿਤੇ ਨਹੀਂ ਮਿਲਣਾ ਜਿਹੜਾ ਤੁਹਾਨੂੰ ਇਸ ਸਥਾਨ ਤੇ ਮਿਲ ਜਾਊਗਾ। ਤੁਸੀਂ ਫਿਰ ਦੇਖ ਕੇ ਹੈਰਾਨ ਹੋ ਜਾਓਗੇ। ਇੱਕ ਵਾਰੀ ਤੁਸੀਂ ਜ਼ਰੂਰ ਆਓ, ਜਿਹੜਾ ਹੇਮਕੁੰਟ ਸਾਹਿਬ ਦੀ ਯਾਤਰਾ ਜਿਹਨੇ ਨਹੀਂ ਕੀਤੀ, ਉਹ ਭਾਈ ਬਣ ਕੇ ਇੱਕ ਵਾਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰੋ, ਤੁਹਾਨੂੰ ਪਤਾ ਲੱਗ ਜੂਗਾ ਅਸਲੀ ਸਵਰਗ ਕੀ ਹੈ। ਇਹ ਹੈਗਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੋ ਦੇਖੋ ਬਾਈ, ਨਾ ਕਰੇਗਾ ਇਹਦੇ ਪਾਣੀ ਦਾ ਮਾਹੌਲ, ਜਮਾ ਨਾਲ ਹੀ ਆ ਜਾਂਦਾ ਪਾਣੀ ਵਾਲਾ ਕੰਮ ਵੀ। ਤੇ ਉੱਧਰ ਵੀ ਦੇਖੋ ਤੁਸੀਂ, ਉਹ ਬਰਫ਼ ਵਾਲਾ ਕੰਮ, ਤੇ ਇੱਧਰ ਵੀ ਦੇਖੋ, ਸਾਰਾ ਸਵਰਗ ਹੀ ਆ ਬਾਈ। ਪੂਰਾ ਵਧੀਆ ਮਾਹੌਲ ਹੈਗਾ, ਠੰਡੀ ਠੰਡੀ ਹਵਾ ਚੱਲਦੀ ਹੈਗੀ। ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਹੋਵੇ ਸਾਰਿਆਂ ਦੀ ਤੇ ਜ਼ਰੂਰ ਪਹੁੰਚੋ। ਬੜਾ ਸੋਹਣਾ ਮੌਸਮ ਆ, ਪੂਰਾ ਸਿਰਾ ਮੌਸਮ ਆ ਬਾਈ। ਦੋਸਤੋ, ਏਸੀ ਵੀ ਨਹੀਂ ਰੀਸ ਕਰਦਾ। ਆ ਦੇਖੋ ਬਾਈ, ਕੁੱਤਾ ਵੀ ਫਿਰਦਾ ਤੇ ਏਸੀ ਦੀ ਹਵਾ ਦੀ ਸਵਾਦ ਲੈਂਦਾ। ਹਾ ਹਾ ਹਾ। ਦੋਸਤੋ, ਕਿਆ ਆਨੰਦ ਆ ਬਾਈ, ਇਹੋ ਜਿਹਾ ਆਨੰਦ ਕਦੇ ਨਹੀਂ ਮਿਲਣਾ ਯਾਰ, ਜਿਹੜਾ ਆਨੰਦ ਆ। ਉਹ ਸਾਹਮਣੇ ਦੇਖੋ ਤੇ ਇੱਧਰ ਦੇਖੋ ਬਾਈ। ਆਹਾ ਹਾ ਹਾ ਹਾ, ਇਹਨੂੰ ਕਹਿੰਦੇ ਨੇ ਬਾਈ ਸਵਰਗ। ਇਹ ਆ ਸਵਰਗ। ਮੈਂ ਤਾਂ ਕਹਿੰਦਾ ਵੀ ਹੋਰ ਕਿਤੇ ਨਹੀਂ ਮਿਲਣਾ ਇਹੋ ਜਿਹਾ ਸਵਰਗ ਜਿਹੜਾ ਤੁਹਾਨੂੰ ਇਸ ਸਥਾਨ ਤੇ ਮਿਲ ਜੂਗਾ। ਦੇਖੋ ਬਾਈ, ਠੰਡੀ ਠੰਡੀ ਹਵਾ ਤੇ ਪਹਾੜਾਂ ਦਾ ਆਨੰਦ ਤੇ ਸਾਹਮਣੇ ਮਾਹੌਲ ਦੇਖੋ। ਤੇ ਆਹ ਖੱਚਰ ਵਾਲੇ ਸੀਟੀਆਂ ਮਾਰ ਰਹੇ ਨੇ ਬਈ, ਇਹ ਵੀ ਪਰਾਂ ਹੋ ਜਾਓ, ਪਰਾਂ ਹੋ ਜਾਓ, ਪਰਾਂ ਹੋ ਜਾਓ। ਹਾਂ ਹਾਂ ਹਾਂ। ਸੰਗਤੋ, ਪਹਿਲਾਂ ਇਹ ਪੁਰਾਣਾ ਬ੍ਰਿਜ ਆ ਹੁੰਦਾ ਸੀ, ਹੁਣ ਨਵਾਂ ਨਵਾਂ ਬ੍ਰਿਜ ਬਣਾਤਾ ਹੈ ਉੱਪਰ, ਕਿਉਂਕਿ ਬਹੁਤ ਹਾਦਸੇ ਹੋਏ ਨੇ, ਇਹਦੇ ਕਰਕੇ ਇਹ ਬ੍ਰਿਜ ਨਵਾਂ ਬਣਾਤਾ ਹੁਣ। ਦੇਖੋ ਬਾਈ, ਦੇਖੋ ਜੀ, ਇਹਨੂੰ ਕਹਿੰਦੇ ਨੇ ਆਨੰਦ, ਪਰਮਾ ਆਨੰਦ। ਸੰਗਤੋ ਦੇਖੋ, ਵਾਤਾਵਰਨ ਦੇਖੋ ਤੁਸੀਂ। ਹਾ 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 ਹਾ, ਕਿਆ ਬਾਤਾਂ ਨੇ ਬਾਈ। ਵਾਤਾਵਰਨ ਦੀ ਤਾਂ ਬਹੁਤ ਸੋਹਣ ਲੱਗੇ ਬਾਈ ਯਾਰ, ਇੰਨਾ ਸੋਹਣਾ ਵਾਤਾਵਰਨ ਆ ਜਿੰਨਾ ਵੀ ਕਹਦੇ। ਘੈਂਟ ਲੱਗ ਰਹੇ ਨੇ ਨਾ? ਹਾਂ, ਸਿਰਾ ਗੱਲਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਆਪਾਂ ਇਸ ਟਾਈਮ ਹੈਲੀਪੈਡ ਤੇ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਤੁਸੀਂ ਉਹ ਬਰਫ਼ ਦੇਖੋ ਤੇ ਵਿਊ ਦੇਖੋ ਆਲੇ ਦੁਆਲਾ, ਫਿਰ ਤੁਹਾਨੂੰ ਮੈਂ ਹੈਲੀਪੈਡ ਦਿਖਾਊਂਗਾ। ਪਹਿਲਾਂ ਵਿਊ ਦੇਖੋ ਤੁਸੀਂ ਆਲੇ ਦੁਆਲਾ ਪਿਆ।
ਹੁਣ ਤੁਹਾਨੂੰ ਹੈਲੀਪੈਡ ਦਿਖਾਉਣ ਜਾ ਰਹੇ ਹਾਂ ਬਾਈ। ਜੇ ਕੋਈ ਬੰਦਾ ਜਹਾਜ਼ ਤੇ 6500 ਰੁਪਈਆ, 7500 ਰੁਪਈਆ ਲਾਉਣਾ ਚਾਹੁੰਦਾ, ਸਿਰਫ 15 ਮਿੰਟਾਂ ਦੀ ਰਾਈਡ ਹੋਊਗੀ। 15 ਮਿੰਟਾਂ ਦੇ ਵਿੱਚ ਹੈਲੀਪੈਡ ਤੁਹਾਨੂੰ ਇੱਥੇ ਲੈ ਕੇ ਆ ਜਾਊਗਾ। ਆਹ ਹੈਲੀਪੈਡ ਹੈ। ਸਾਹਮਣੇ ਦੇਖੋ, ਤੁਹਾਨੂੰ ਟੈਂਟ ਵੀ ਮਿਲੂਗਾ। ਜੇ ਕਿਸੇ ਨੇ ਟੈਂਟ ਲੈਣ ਵਾਸਤੇ ਰਹਿਣਾ, ਟੈਂਟ ਮਿਲ ਜੂਗਾ। ਦੇਖੋ ਜੀ, ਇਹ ਆ ਹੈਲੀਪੈਡ। ਤੇ ਵਿਊ ਦੇਖੋ, ਚੈੱਕ ਕਰੋ ਜੀ। ਦੋਸਤੋ, ਹੈਲੀਪੈਡ ਤੇ ਪਹੁੰਚ ਚੁੱਕੇ ਹਾਂ, ਤੁਹਾਨੂੰ ਦਿਖਾਤਾ। 7500 ਰੁਪਿਆ ਇਹਦੀ ਰਾਈਡ ਹੈਗੀ ਹੈਲੀਪੈਡ ਦੀ। 15 ਕੁ ਮਿੰਟਾਂ 'ਚ ਇਹ ਇੱਥੇ ਲੈ ਕੇ ਆ ਜਾਂਦਾ। ਚੈੱਕ ਕਰ ਲਓ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਗੋਬਿੰਦ ਘਾਟ ਸ਼੍ਰੀ ਹੇਮਕੁੰਟ ਸਾਹਿਬ। ਇਸ ਟਾਈਮ ਆਪਾਂ ਗੋਬਿੰਦ ਘਾਟ ਉੱਤੇ ਪਹੁੰਚ ਗਏ। ਐ ਮੰਨ ਲਓ ਰੂਮ ਰਾਮ ਲੈ ਕੇ ਦੇਖਦੇ ਆਪਾਂ, ਇਸ ਦਾ ਮਾਹੌਲ ਦਿਖਾਉਣੇ ਹੈਗੇ ਗੋਬਿੰਦ ਘਾਟ ਦਾ। ਤੇ ਇੱਥੋਂ ਘੋੜਾ ਰਾਈਡ ਮਿਲਦੀ ਹੈਗੀ। ਉਹ ਇੱਥੋਂ ਰੇਟ ਆਪਦੀ ਮਰਜ਼ੀ ਨਾਲ ਲਾਉਂਦੇ ਨੇ, 1700, 1800, 2000, 2500, ਉਹ ਅਲੱਗ-ਅਲੱਗ ਰੇਟ ਨੇ ਇਹਨਾਂ ਦੇ। ਦੇਖਦੇ ਆ ਬਾਈ ਅੱਗੇ ਕੀ ਬਣਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਸਵੇਰੇ 6:30 ਵਜੇ ਤੁਰੇ ਤੇ ਬਾਈ, ਟਾਈਮ 12 ਕੁ ਵਜੇ ਦਾ ਹੈਗਾ। ਐ ਮੰਨ ਲਓ ਵੀ ਮੇਰੇ ਨਾਲ ਦੇ ਨੇ ਜਿਹੜੇ, ਜਿਨ੍ਹਾਂ ਨਾਲ ਮੈਂ ਮੰਦਰੇ ਕੀ ਕੰਪਨੀ ਲਈ ਜਿਨ੍ਹਾਂ ਦੀ, ਉਹ ਹਾਲੇ ਪਿੱਛੇ ਨੇ ਤੇ ਮੈਂ ਇਸ ਟਾਈਮ ਉਹਨਾਂ ਤੋਂ 2 ਘੰਟੇ ਪਹਿਲਾਂ ਪਹੁੰਚ ਗਿਆ। ਮੈਂ 6 ਘੰਟਿਆਂ ਦੇ ਵਿੱਚ ਗੋਬਿੰਦ ਧਾਮ ਉੱਪਰ ਪਹੁੰਚ ਗਿਆ ਬਾਈ। ਦੇਖਦੇ ਹਾਂ ਆਪਾਂ ਰੂਮ ਰਾਮ ਦੇਖਦੇ ਹਾਂ ਬਾਬੇ ਜੇ ਰੂਮ ਮਿਲ ਜੇਗਾ, ਨਹੀਂ ਫਿਰ ਇੱਕ ਬੈੱਡ ਤਾਂ ਲੈ ਹੀ ਲਵਾਂਗੇ। ਪਹਿਲਾਂ ਰੂਮ ਬਾਰੇ ਪੁੱਛਦੇ ਹਾਂ ਬਾਬਿਆਂ ਨੂੰ, ਜੇ ਰੂਮ ਦੇ ਦੇਣਗੇ। ਆਪਾਂ ਗੋਬਿੰਦ ਧਾਮ ਤੇ ਪਹੁੰਚ ਗਏ, ਦੇਖਦੇ ਹਾਂ ਦੁਬਾਰਾ ਰੂਮ ਮਿਲਦਾ। ਤੁਹਾਨੂੰ ਗੁਰਦੁਆਰਾ ਵੀ ਦਿਖਾਉਣੇ ਹੈਗੇ ਤੇ ਇੱਥੋਂ ਦਾ ਵਿਊ ਦਿਖਾਉਣੇ ਹੈਗੇ। ਥੋੜਾ ਟਾਈਮ ਲੱਗੂਗਾ, ਪਹੁੰਚ ਗਏ ਬਸ, ਪਹੁੰਚ ਕੇ ਤੁਹਾਨੂੰ ਦਿਖਾਉਣੇ ਆ। ਉਹ ਉੱਪਰ ਦੇਖੋ, ਪੂਰਾ ਘੈਂਟ ਵਿਊ ਹੈਗਾ ਤੇ ਇੱਥੇ ਅੰਦਰ ਵੀ ਵਿਊ ਦਿਖਾਉਣੇ ਬਾਈ।
ਸ਼ਾਮਾਂ ਤੱਕ
ਵੀਡੀਓ ਨੂੰ ਬਸ ਇੱਥੇ ਹੀ ਆਪਾਂ ਵਲੌਗ ਨੂੰ ਖਤਮ ਕਰ ਦਾਂਗੇ, ਕਿਉਂਕਿ ਬਾਈ ਇੰਟਰਨੈਟ ਨਹੀਂ ਹੈਗਾ, ਜਿਹਦੇ ਕਰਕੇ ਇਹ ਵੀਡੀਓ ਮੈਂ ਅਪਲੋਡ ਨਹੀਂ ਕਰ ਸਕਿਆ। ਭਾਗ ਨੰਬਰ 2 ਗੋਬਿੰਦ ਘਾਟ ਦਾ ਮਤਲਬ ਕਿ ਉਹ ਨਹੀਂ ਕਰ ਸਕਿਆ, ਮੈਂ ਅਪਲੋਡ ਨਹੀਂ ਕਰ ਸਕਿਆ। ਇੰਟਰਨੈਟ ਜਮ੍ਹਾਂ ਹੀ ਨਹੀਂ ਹੈਗਾ ਇੱਥੇ। ਉੱਪਰ ਦੇਖਦਾ ਇੰਟਰਨੈਟ ਪਰ ਕੀ ਬਣਦਾ। ਹਾਂਜੀ ਬਾਈ, ਪਹੁੰਚ ਗਏ।
ਹਾਂਜੀ ਦੋਸਤੋ, ਪਹੁੰਚ ਗਏ ਅਸੀਂ ਆਪਾਂ ਗੋਬਿੰਦ ਧਾਮ। ਇੱਥੇ ਦੇਖਦੇ ਹਾਂ ਆਪਾਂ ਅੱਗੇ ਅੰਦਰ ਜਾ ਕੇ ਵੀ ਸਾਨੂੰ ਰੂਮ ਮਿਲਦਾ ਜਾਂ ਨਾ ਮਿਲਦਾ। ਆਓ ਵੀਡੀਓ ਰਾਹੀਂ ਦੇਖਦੇ ਹਾਂ।
ਹਾਂਜੀ ਦੋਸਤੋ, ਆਹ ਦੇਖ ਲਓ, ਇੱਥੇ ਮਿਲਦਾ ਬਾਈ ਰੂਮ, ਹਾਲ ਤੇ ਆਪਣੇ ਗੱਦਿਆਂ ਦਾ ਸਮਾਨ। ਇਕੱਠ ਜ਼ਿਆਦਾ ਹੋਣ ਕਾਰਨ ਇੱਥੇ ਥੋੜ੍ਹਾ ਜਿਹਾ ਇਸ ਵਾਰ ਹੋ ਰਿਹਾ ਹੈਗਾ, ਨਹੀਂ ਤਾਂ ਵਧੀਆ ਹੁੰਦਾ। ਜੇ 8ਵੇਂ 9ਵੇਂ ਮਹੀਨੇ ਚ ਆਉਂਗੇ ਤਾਂ ਰਸ਼ ਘੱਟ ਹੋਊਗਾ ਤੇ ਕਮਰਾ ਤੇ ਮਤਲਬ ਕਿ ਹਾਲ ਮਿਲ ਜਾਏਗਾ। ਆ ਬਾਈ ਲਾਡੀ ਵੀਡੀਓ ਬਣਾਉਣ ਵਾਲਾ। ਹੋਰ ਠੀਕ ਆ ਬਾਈ? ਆ ਬਾਈ। ਹਾਂਜੀ ਦੋਸਤੋ, ਇਹ ਗੋਬਿੰਦ ਧਾਮ ਆ ਜੀ। ਦੇਖੋ ਇਸਦਾ ਮਾਹੌਲ ਗੋਬਿੰਦ ਧਾਮ ਦਾ, ਤੇ ਉਹ ਜਿਹੜਾ ਵੱਡਾ ਨਿੰਮ ਆ, ਉਹਦੇ ਵਿੱਚ ਕਹਿੰਦੇ ਵੀ ਜਦੋਂ ਇੱਧਰ ਆਪਣੇ ਫੌਜੀ ਵੀਰ ਆਏ ਸੀ ਪਹਿਲੀਆਂ 'ਚ, ਗੁਰੂ ਮਾਤਰੇ ਬਾਬੇ ਲਾ ਲਓ, ਚਾਹੇ ਦੀ ਉਹ ਲਾ ਲਓ ਨਾ, ਉਹ ਕਹਿੰਦੇ ਉਸ ਨਿੰਮ ਦੇ ਵਿੱਚ ਰਹਿੰਦੇ ਤੇ ਉਹ ਨਿੰਮ ਬਹੁਤ ਪੁਰਾਣਾ ਹੈਗਾ। ਇਹ ਨਿੰਮ ਕਹਿੰਦੇ ਨੇ, ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ। ਬਾਕੀ ਤੁਸੀਂ ਦੇਖੋ ਇੱਥੋਂ ਦਾ ਇਕੱਠ, ਐਤਕੀ ਇਕੱਠ ਮਾਰਿਆ ਠਾਠਾਂ ਦਾ ਪੂਰਾ, ਵਧੀਆ ਮਾਹੌਲ ਹੈਗਾ ਤੇ ਮੌਸਮ ਵੀ ਠੀਕ ਆ, ਇਹੋ ਜਿਹੀ ਕੋਈ ਬੱਦਲਬਾਈ ਨਹੀਂ ਹੈਗੀ, ਕੋਈ ਉਹ ਨਹੀਂ ਗਾ, ਸਾਫ ਮੌਸਮ ਹੈਗਾ। ਤੇ ਆਹ ਦਰਬਾਰ ਸਾਹਿਬ ਜੀ ਆ।
ਹਾਂਜੀ ਦੋਸਤੋ, ਦਰਸ਼ਨ ਕਰ ਲਓ ਗੋਬਿੰਦ ਧਾਮ ਸਾਹਿਬ ਜੀ ਦੇ। ਆਪਾਂ ਗੋਬਿੰਦ ਧਾਮ ਸਾਹਿਬ ਦਾ ਦਰਬਾਰ ਸਾਹਿਬ ਦਿਖਾਉਣ ਜਾ ਰਹੇ ਹਾਂ ਤੁਹਾਨੂੰ। ਅੰਦਰੋਂ ਦੇਖੋ ਤੁਸੀਂ ਗੋਬਿੰਦ ਧਾਮ ਦਾ ਦਰਬਾਰ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਦੇਖੋ ਜੀ ਗੋਬਿੰਦ ਧਾਮ ਦਾ ਦਰਬਾਰ।
ਦੋਸਤੋ, ਇੱਕ ਗੱਲ ਤੁਹਾਨੂੰ ਦੱਸਦਾ ਵੀ ਜਿਹਦੇ ਤੁਹਾਡੇ ਬੱਚਿਆਂ ਦਾ ਧਿਆਨ ਰੱਖਿਆ ਕਰੋ ਯਾਤਰਾ ਵਿੱਚ। ਸਾਡੇ ਨਾਲ ਇੱਕ ਬੱਚਾ ਖੋ ਗਿਆ ਸੀ 6 ਸਾਲ ਦਾ, ਐ ਮੰਨ ਲਓ ਹੁਣ ਮਸਾਂ ਲੱਭਿਆ ਉਹ ਬੱਚਾ। ਤਾਂ ਕਰਕੇ ਵੀਰੇ ਆਪਦੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਤੇ ਇੱਕ ਹੋਰ ਗੁੜੀਆ ਆ ਗਈ, ਉਹ ਘੋੜੇ ਤੇ ਬਹਿ ਕੇ ਆਈ, ਪਹਿਲਾਂ ਆ ਗਈ। ਹੁਣ ਉਹ ਕੁੜੀ ਡਰ ਰਹੀ ਹੈਗੀ, ਛੋਟੀ ਜਿਹੀ ਕੁੜੀ ਹੈਗੀ। ਮੈਂ ਹੁਣ ਉਹਦੇ ਮੰਮੀ ਡੈਡੀ ਨੂੰ ਵੇਟ ਕਰਕੇ ਉਹਨੂੰ ਮਿਲਾ ਕੇ ਫੇਰ ਆਪਦੇ ਇੱਥੇ ਪਹੁੰਚੂਗਾ ਆਪਦੇ ਬੈੱਡ ਰੈਸਟ ਤੇ। ਉਹ ਗੁੜੀਆ ਇਕੱਲੀ ਆ ਗਈ, ਉਹ ਡਰ ਰਹੀ ਹੈਗੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇਰੀ ਪਹਿਲਾਂ ਇਹਨੂੰ ਬਿਠਾਤਾ ਘੋੜੇ ਤੇ, ਐਂ ਨਾ ਕਰਿਆ ਕਰੋ ਕਦੇ ਵੀ ਵੀਰੋ ਕੇ ਇੰਨਾ ਕਿ ਜਦੋਂ ਵੀ ਘੋੜੇ ਤੇ ਕਿਸੇ ਬੱਚੇ ਨੂੰ ਬਿਠਾਉਣੇ ਹੋਗੇ ਤਾਂ ਤੁਸੀਂ ਨਾਲ ਇੱਕ ਸਿਆਣਾ ਬੰਦਾ ਜ਼ਰੂਰ ਬੈਠੋ। ਹੁਣ ਆਹ ਬੱਚੀ ਹੈਗੀ, ਇਹ ਡਰ ਰਹੀ ਹੈ, ਨਿਆਣੀ ਹੈਗੀ, ਤਾਂ ਕਰਕੇ ਇਹਦੇ ਲਈ ਅਸੀਂ ਪੰਜਾਬੀ ਖੜ੍ਹੇ ਆਂਗੇ ਵੀ ਉਹ ਘੋੜੇ ਵਾਲੇ ਤੋਂ ਵਿਚਾਰੇ ਤੋਂ ਡਰ ਰਹੀ ਆ। ਉਹ ਘੋੜੇ ਵਾਲੇ ਦੀ ਰਿਸਪੌਂਸਿਬਿਲਟੀ ਆ। ਵੈਸੇ ਬੰਦਾ ਵਧੀਆ ਗੁੱਡ ਬੰਦਾ ਹੈਗਾ, ਪੂਰਾ ਨਾਈਸ ਬੰਦਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਬੰਦਾ ਮਾੜਾ ਹੈਗਾ, ਵੀ ਕਿ ਗੁੜੀਆ ਡਰ ਰਹੀ ਹੈਗੀ, ਕਿਉਂਕਿ ਗੁੜੀਆ ਦੇ ਮੰਮੀ ਡੈਡੀ ਨੂੰ ਉਡੀਕ ਰਹੀ ਹੈਗੀ, ਨਿਆਣੀ ਆ। ਐਦਾਂ ਨਾ ਕਰਿਆ ਕਰੋ, ਘੋੜੇ ਤੇ ਬੈਠਣ ਤੋਂ ਪਹਿਲਾਂ ਨਾਲ ਇੱਕ ਸਿਆਣਾ ਬੰਦਾ ਜ਼ਰੂਰ ਬਿਠਾਇਆ ਕਰੋ, ਜਿਹਦੇ ਕਰਕੇ ਕੀ ਪਤਾ ਉਹਦੇ ਬੱਚਿਆਂ ਦਾ ਧਿਆਨ ਰੱਖਿਆ ਜਾਵੇ। ਦੋਸਤੋ, ਆਹ ਦੋ ਪੀਸ ਜਾਮਣ ਦੇ ਲੈਤੇ 50 ਰੁਪਏ ਦੇ ਵਿੱਚ, ਗਰਮਾ ਗਰਮ ਜਾਮਣਾਂ ਨੇ ਇਹ, ਪੂਰੀ ਟੇਸਟੀ ਨੇ ਗੁਲਾਬ ਜਾਮਣਾਂ। 50 ਰੁਪਏ ਦੇ ਦੋ ਪੀਸ, ਗਰਮਾ ਗਰਮ, ਇੱਕ ਵਾਰੀ ਜ਼ਰੂਰ ਖਾ ਕੇ ਜਾਇਓ।
ਹਾਂਜੀ ਦੋਸਤੋ, ਗੋਬਿੰਦ ਧਾਮ ਤੇ ਮੀਂਹ ਪੈ ਰਿਹਾ ਪੂਰਾ ਫੁੱਲ, ਤੇ ਜੋ ਸੰਗਤ ਆ ਉਹਨਾਂ ਨੂੰ ਥੋੜੀ ਜਿਹੀ ਹੁੱਲੜਬਾਜੀ ਹੋ ਗਈ, ਮਤਲਬ ਕਿ ਭਾਜੜਾਂ ਪੈ ਗਈਆਂ, ਜਗ੍ਹਾ ਘੱਟ ਆ ਗਈ ਤੇ ਸੰਗਤ ਜ਼ਿਆਦੀ ਆ, ਜਿਹਦੇ ਕਰਕੇ ਹੁਣ ਸਾਰੀ ਐਡਜਸਟਮੈਂਟ ਲੋਕ ਬਹੁਤ ਔਖੇ ਕਰ ਰਹੇ ਨੇ। ਉਹ ਦੇਖੋ, ਉਹਨਾਂ ਨੇ ਪੈਣ ਵਾਸਤੇ ਉਹ ਉੱਪਰ ਜਿਹੜਾ ਸਾਈਡ ਤੇ ਕਰ ਰਹੇ ਨੇ ਵੀ ਉੱਥੇ ਸਾਡੀ ਰਾਤ ਨਿਕਲ ਜੇ। ਮੈਂ ਤਾਂ ਬਾਈ ਇੱਕ ਬੇਨਤੀ ਕਰਦਾ ਸੰਗਤ ਨੂੰ ਵੀ ਤੁਸੀਂ ਅਗਸਤ ਜਾਂ ਜੁਲਾਈ ਦੇ ਐਂਡ ਤੇ ਆਇਆ ਕਰੋ। ਉਦੋਂ ਸੰਗਤਾਂ ਹੁਣ ਛੁੱਟੀ ਕਰਕੇ, ਜੂਨ ਦਾ ਮਹੀਨਾ ਛੁੱਟੀ ਕਰਕੇ, ਹਰੇਕ ਵਾਲਾ ਬੱਚਿਆਂ ਕਰਕੇ ਛੁੱਟੀਆਂ ਕਰਕੇ ਆ ਰਿਹਾ ਹੈਗਾ। ਜਿਨ੍ਹਾਂ ਕੋਲੇ ਮਤਲਬ ਜਿਹੜੇ ਆਉਣਾ ਚਾਹੁੰਦੇ ਨੇ ਉਹ ਜੂਨ ਦੇ ਮਹੀਨੇ ਤੋਂ, ਮਤਲਬ ਜੂਨ ਦੇ ਮਹੀਨੇ ਦੇ ਐਂਡ ਤੇ ਆਉਣਾ, ਮਤਲਬ ਵੀ ਤੁਹਾਨੂੰ ਵਧੀਆ ਐਡਜਸਟਮੈਂਟ ਹੋਊ ਤੁਹਾਡੀ, ਰਹਿਣ ਸਹਿਣ ਦਾ ਵੀ ਵਧੀਆ ਹੋਊਗਾ। ਉਦੋਂ ਥੋੜਾ ਰਸ਼ ਘੱਟ ਹੁੰਦਾ, ਅੱਜ ਥੋੜਾ ਰਸ਼ ਜ਼ਿਆਦਾ ਆ। ਕਾਹਦੇ ਕਾਰਨ? ਮੀਂਹ ਕਾਰਨ। ਮੀਂਹ ਕਾਰਨ ਥੋੜਾ ਜਿਹਾ ਲੋਕਾਂ ਵਿੱਚ, ਲੋਕ ਵੀ, ਸੰਗਤ ਵੀ ਜ਼ਿਆਦਾ ਆ, ਜਿਹਦੇ ਕਰਕੇ ਪੈਣ ਦੀ ਜਗ੍ਹਾ ਘੱਟ ਮਿਲ ਰਹੀ ਆ, ਸਟੋਰੇਜ ਘੱਟ ਹੈਗੀ, ਠੀਕ ਹੈ, ਸੰਗਤ ਲਈ। ਤੇ ਬਾਹਰੇ ਰੂਮ ਦਾ ਖਰਚਾ ਹੈਗਾ 8000 ਰੁਪਇਆ ਲੈਂਦੇ ਨੇ ਰੂਮ ਵਾਸਤੇ। ਬਾਹਰੇ ਰੂਮ 8000 ਤੋਂ ਘੱਟ ਨਹੀਂ ਬੋਲਦੇ, 8000, 10,000। ਉਹਨਾਂ ਨੇ ਕਰ ਰੱਖਿਆ ਏਕਾ ਵੀ 10,000 ਤੋਂ ਘੱਟ ਰੂਮ ਕਿਸੇ ਨੂੰ ਵੀ ਨਹੀਂ ਦੇਣਾ। ਇਸ ਲਈ ਬਾਈ ਜੇ ਜੂਨ ਦੇ, ਜੁਲਾਈ ਦੇ ਮਹੀਨੇ ਦੇ ਐਂਡ ਤੇ ਆਉਂਗੇ ਤਾਂ ਤੁਹਾਡੇ ਹੀ ਫਾਇਦਾ ਗਾ। ਲੈ ਵੀ ਦਰਸ਼ਨ ਕਰ ਲਓ ਗੋਬਿੰਦ ਘਾਟ ਦੇ, ਧਾਮ ਦੇ।